ਇੱਕ ਹਾਰਨ ਮਾਰਨ ਦੀ ਏਡੀ ਵੱਡੀ ਸਜ਼ਾ ਨਾ ਨਾ ਦਿਓ ਜੇ ਤੁਸੀਂ ਸਟਿੱਕਰ ਦੇਖ ਲਓ।
ਚੱਲ ਜੇ।
ਮੈਂ ਯਾਰ ਨਾਲ ਕਿਉਂ, ਮੈਂ ਤਾਂ ਉਹਨੂੰ ਤੁਹਾਡੇ ਤੋਂ ਪਹਿਲਾਂ ਕਹਿ ਰਿਹਾ।
ਘਟਨਾ ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਦੀ ਹੈ, ਜਦੋਂ ਮਾਤਾ ਰਾਣੀ ਚੌਂਕ ਨਜ਼ਦੀਕ ਹਰਿਆਣਾ ਪੁਲਿਸ ਦੇ ਮੁਲਾਜ਼ਮ ਦੀ ਇੱਕ ਗੱਡੀ ਨੂੰ ਹਾਰਨ ਵਜਾਉਣ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਨੇ ਰੋਕ ਲਿਆ, ਜਿਸ ਤੋਂ ਬਾਅਦ ਉਹਨਾਂ ਪਾਸੋਂ ਕਾਗਜ਼ਾਤ ਦੀ ਮੰਗ ਕੀਤੀ ਗਈ ਤਾਂ ਕਾਗਜ਼ਾਤ ਨਾ ਹੋਣ ਦੇ ਚੱਲਦਿਆਂ ਉਹਨਾਂ ਦੀ ਗੱਡੀ ਨੂੰ ਇੰਪਾਊਂਡ ਕਰ ਦਿੱਤਾ ਗਿਆ। ਇੱਥੇ ਵੀ ਦੱਸ ਦਈਏ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਨਾ ਲੱਗੀ ਹੋਣ ਦੇ ਚੱਲਦਿਆਂ ਅਤੇ ਹਾਰਨ ਵਜਾਉਣ ਨੂੰ ਲੈ ਕੇ ਪੁਲਿਸ ਦੇ ਅਧਿਕਾਰੀਆਂ ਨੇ ਗੱਡੀ ਨੂੰ ਰੋਕਿਆ।
ਏਦਾਂ ਕਿਉਂ ਭਾਜੀ, ਏਦਾਂ ਕਿਉਂ?
ਵੀਰ ਜੀ, ਇੱਕ ਹਾਰਨ ਮਾਰਨ ਦੀ ਏਡੀ ਵੱਡੀ ਸਜ਼ਾ ਨਾ ਨਾ ਦਿਓ ਜੇ ਤੁਸੀਂ ਸਟਿੱਕਰ ਦੇਖ ਲਓ।
ਏਦਾਂ ਨਹੀਂ ਹੁੰਦਾ।
ਚੱਲ ਜੇ ਕੋਈ ਗੱਲਬਾਤ ਹੋ ਗਈ ਆ, ਕੋਈ ਐਡੀ ਗੱਲ।
ਮੈਂ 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 ਯਾਰ ਨਾਲ ਕਿਉਂ, ਮੈਂ ਤਾਂ ਉਹਨੂੰ ਤੁਹਾਡੇ ਤੋਂ ਪਹਿਲਾਂ ਕਹਿ ਰਿਹਾ ਵੀ ਦੱਸ ਹੋਰ ਕੀ ਗੱਲ ਹੋਈ ਹੈ, ਉਸ ਤੋਂ ਇਲਾਵਾ ਕੋਈ ਇਸ਼ੂ ਹੋਇਆ?
ਪਲੀਜ਼ ਮੂਵ ਕਰ।
ਨਹੀਂ ਨਹੀਂ, ਗੱਲ ਨਹੀਂ ਸੁਣਦੇ ਵੀ ਭੜਕ ਕੇ ਜਾਂ ਹੋਰ ਕਰਕੇ ਆਪਾਂ ਰੂਲਸ ਉਹਦੇ ਨਾਲ ਹੀ ਕਹਿ ਰਹੇ। ਇੱਕ ਹਾਰਨ ਮਾਰਨ ਦੀ ਏਡੀ ਵੱਡੀ ਸਜ਼ਾ ਨਾ ਨਾ ਦਿਓ ਜੇ ਤੁਸੀਂ ਸਟਿੱਕਰ ਦੇਖ ਲਓ।
ਚੱਲ ਜੇ।
ਮੈਂ ਯਾਰ ਨਾਲ ਕਿਉਂ, ਮੈਂ ਤਾਂ ਉਹਨੂੰ ਤੁਹਾਡੇ ਤੋਂ ਪਹਿਲਾਂ ਕਹਿ ਰਿਹਾ।
ਘਟਨਾ ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਦੀ ਹੈ, ਜਦੋਂ ਮਾਤਾ ਰਾਣੀ ਚੌਂਕ ਨਜ਼ਦੀਕ ਹਰਿਆਣਾ ਪੁਲਿਸ ਦੇ ਮੁਲਾਜ਼ਮ ਦੀ ਇੱਕ ਗੱਡੀ ਨੂੰ ਹਾਰਨ ਵਜਾਉਣ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਨੇ ਰੋਕ ਲਿਆ, ਜਿਸ ਤੋਂ ਬਾਅਦ ਉਹਨਾਂ ਪਾਸੋਂ ਕਾਗਜ਼ਾਤ ਦੀ ਮੰਗ ਕੀਤੀ ਗਈ ਤਾਂ ਕਾਗਜ਼ਾਤ ਨਾ ਹੋਣ ਦੇ ਚੱਲਦਿਆਂ ਉਹਨਾਂ ਦੀ ਗੱਡੀ ਨੂੰ ਇੰਪਾਊਂਡ ਕਰ ਦਿੱਤਾ ਗਿਆ। ਇੱਥੇ ਵੀ ਦੱਸ ਦਈਏ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਨਾ ਲੱਗੀ ਹੋਣ ਦੇ ਚੱਲਦਿਆਂ ਅਤੇ ਹਾਰਨ ਵਜਾਉਣ ਨੂੰ ਲੈ ਕੇ ਪੁਲਿਸ ਦੇ ਅਧਿਕਾਰੀਆਂ ਨੇ ਗੱਡੀ ਨੂੰ ਰੋਕਿਆ।
ਏਦਾਂ ਕਿਉਂ ਭਾਜੀ, ਏਦਾਂ ਕਿਉਂ?
ਵੀਰ ਜੀ, ਇੱਕ ਹਾਰਨ ਮਾਰਨ ਦੀ ਏਡੀ ਵੱਡੀ ਸਜ਼ਾ ਨਾ ਨਾ ਦਿਓ ਜੇ ਤੁਸੀਂ ਸਟਿੱਕਰ ਦੇਖ ਲਓ।
ਏਦਾਂ ਨਹੀਂ ਹੁੰਦਾ।
ਚੱਲ ਜੇ ਕੋਈ ਗੱਲਬਾਤ ਹੋ ਗਈ ਆ, ਕੋਈ ਐਡੀ ਗੱਲ।
ਮੈਂ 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 ਯਾਰ ਨਾਲ ਕਿਉਂ, ਮੈਂ ਤਾਂ ਉਹਨੂੰ ਤੁਹਾਡੇ ਤੋਂ ਪਹਿਲਾਂ ਕਹਿ ਰਿਹਾ ਵੀ ਦੱਸ ਹੋਰ ਕੀ ਗੱਲ ਹੋਈ ਹੈ, ਉਸ ਤੋਂ ਇਲਾਵਾ ਕੋਈ ਇਸ਼ੂ ਹੋਇਆ?
ਪਲੀਜ਼ ਮੂਵ ਕਰ।
ਨਹੀਂ ਨਹੀਂ, ਗੱਲ ਨਹੀਂ ਸੁਣਦੇ ਵੀ ਭੜਕ ਕੇ ਜਾਂ ਹੋਰ ਕਰਕੇ ਆਪਾਂ ਰੂਲਸ ਉਹਦੇ ਨਾਲ ਹੀ ਕਹਿ ਰਹੇ। ਇੱਕ ਹਾਰਨ ਮਾਰਨ ਦੀ ਏਡੀ ਵੱਡੀ ਸਜ਼ਾ ਨਾ ਨਾ ਦਿਓ ਜੇ ਤੁਸੀਂ ਸਟਿੱਕਰ ਦੇਖ ਲਓ।
ਚੱਲ ਜੇ।
ਮੈਂ ਯਾਰ ਨਾਲ ਕਿਉਂ, ਮੈਂ ਤਾਂ ਉਹਨੂੰ ਤੁਹਾਡੇ ਤੋਂ ਪਹਿਲਾਂ ਕਹਿ ਰਿਹਾ।
ਘਟਨਾ ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਦੀ ਹੈ, ਜਦੋਂ ਮਾਤਾ ਰਾਣੀ ਚੌਂਕ ਨਜ਼ਦੀਕ ਹਰਿਆਣਾ ਪੁਲਿਸ ਦੇ ਮੁਲਾਜ਼ਮ ਦੀ ਇੱਕ ਗੱਡੀ ਨੂੰ ਹਾਰਨ ਵਜਾਉਣ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਨੇ ਰੋਕ ਲਿਆ, ਜਿਸ ਤੋਂ ਬਾਅਦ ਉਹਨਾਂ ਪਾਸੋਂ ਕਾਗਜ਼ਾਤ ਦੀ ਮੰਗ ਕੀਤੀ ਗਈ ਤਾਂ ਕਾਗਜ਼ਾਤ ਨਾ ਹੋਣ ਦੇ ਚੱਲਦਿਆਂ ਉਹਨਾਂ ਦੀ ਗੱਡੀ ਨੂੰ ਇੰਪਾਊਂਡ ਕਰ ਦਿੱਤਾ ਗਿਆ। ਇੱਥੇ ਵੀ ਦੱਸ ਦਈਏ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਨਾ ਲੱਗੀ ਹੋਣ ਦੇ ਚੱਲਦਿਆਂ ਅਤੇ ਹਾਰਨ ਵਜਾਉਣ ਨੂੰ ਲੈ ਕੇ ਪੁਲਿਸ ਦੇ ਅਧਿਕਾਰੀਆਂ ਨੇ ਗੱਡੀ ਨੂੰ ਰੋਕਿਆ।
ਇੱਦਾਂ ਕਿਉਂ ਭਾਜੀ, ਇੱਦਾਂ ਕਿਉਂ?
ਵੀਰ ਜੀ, ਇੱਕ ਹਾਰਨ ਮਾਰਨ ਦੀ ਏਡੀ ਵੱਡੀ ਸਜ਼ਾ ਨਾ ਨਾ ਦਿਓ।
ਇੱਦਾਂ ਨਹੀਂ ਹੁੰਦਾ।
ਜੇ ਤੁਸੀਂ ਸਟਿੱਕਰ ਦੇਖ ਲਓਗੇ।
ਆਹ ਚੱਲ ਜੇ ਕੋਈ ਗੱਲਬਾਤ ਹੋ ਗਈ ਆ, ਕੋਈ ਐਡੀ ਨਹੀਂ ਗੱਲ।
ਭਾਈ ਸਾਹਿਬ, ਪਲੀਜ਼ ਇੱਧਰ ਆ ਜਾਓ।
ਹਾਂ।
ਮੈਂ ਮੈਂ ਪਲੀਜ਼ ਮੂਵ ਕਰ।
ਨਾਲ ਉਹਨਾਂ ਦੇ
ਮੈਂ ਯਾਰ ਨਾਲ ਕਿਉਂ? ਮੈਂ ਤਾਂ ਉਹਨੂੰ ਤੁਹਾਡੇ ਤੋਂ ਪਹਿਲਾਂ ਕਹਿ ਰਿਹਾ ਵੀ ਦੱਸ ਹੋਰ ਕੀ ਗੱਲ ਹੋਈ ਹੈ। ਉਸ ਤੋਂ ਇਲਾਵਾ ਕੋਈ ਇਸ਼ੂ ਹੋਇਆ? ਮੈਂ ਕੱਲ ਨਹੀਂ ਨਹੀਂ ਗੱਲ ਗੱਲ ਨਹੀਂ ਸੁਣਦੇ ਵੀ ਭੜਕ ਕੇ ਜਾਂ ਹੋਰ ਕਰਕੇ ਆਪਾਂ ਰੂਲਸ ਉਹਦੇ ਨਾਲ ਹੀ ਕਹਿ ਰਹੇ ਹਾਂ। ਤੁਸੀਂ ਇੱਕ ਛੋਟਾ ਭਾਈ ਸਮਝ ਕੇ।